ਦੁਪਹਿਰੇ ਲੜਾਈ ਹੋਈ ਇਹਨਾਂ ਦੀ ਲੇਡੀ ਲੇਡੀਜ਼ ਦੀ, ਉਸ ਤੋਂ ਬਾਅਦ ਅਸੀਂ ਆ ਗਏ ਹਾਂ ਤੇ ਉਹ ਵੀ ਆ ਗਿਆ। ਫਿਰ ਸ਼ਾਮੀ ਬਹਿਸ ਹੋਈ ਹੈ ਤੇ ਉਹ ਵੀ ਲੜਾਈ ਚੱਲਦੀ ਪਈ ਸੀ, ਉਹਦੇ 'ਚ ਲਿਆ ਕੇ ਉਹਨੇ ਬੇਸਬਾਲ ਸਿਰ 'ਚ ਮਾਰਿਆ ਮੇਰੇ, ਸਟੀਲ ਦੀ ਰੋਡ, ਟਾਂਕੇ ਲਵਾਏ, ਉੱਥੋਂ ਐਲ ਐਮ ਆਰ ਕਟਾ ਕੇ ਚੌਂਕੀ ਦੇ ਕੇ ਆਏ ਆ। ਪੰਦਰਾਂ ਤੋਂ ਵੀਹ ਜਣੇ ਆਏ ਨੇ ਹਥਿਆਰਾਂ ਨਾਲ, ਪਿਸਟਲ ਲਿਆ ਕੇ ਮੇਰੀ ਵਾਈਫ ਦੇ ਸਿਰ ਤੇ ਲਾਤਾ ਉਹਨਾਂ ਨੇ ਵੀ ਰੋਲਾ ਨਹੀਂ ਪਾਣਾ ਹੈਗਾ, ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਆ ਦੇਖ ਲਓ, ਆ ਇੱਧਰ ਸ਼ਾਨ ਆ ਉਂਗਲ ਤੋੜਤੀ, ਆ ਸਿਰ 'ਚ ਫਿਰ ਇੱਥੇ ਲੱਗੇ, ਆ ਇੱਥੇ ਫੇਰ ਟਾਂਕੇ ਲੱਗੇ, ਰਾਤੀ ਫੇਰ ਐਲ ਐਮ ਆਰ ਕਟਾਈ, ਆ ਲੱਤ ਤੇ ਇੱਧਰ ਮਾਰੀ। ਤੇ ਇਹਨਾਂ ਦੇ ਵੀ ਆ ਦੇਖੋ ਇੱਧਰ, ਜਿਹੜਾ ਜਿਹੜਾ ਛਡਾਣ ਗਿਆ ਵਾ ਬਸ ਉਹਨਾਂ ਨੂੰ ਉਹ ਮਾਰਦੇ ਗਏ ਨੇ। ਤੇ ਸਾਰਾ ਹਮਲਾ ਵਾ ਜਾਨ ਤੋਂ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ, ਜੇ ਮਹੱਲੇ ਵਾਲੇ ਆ ਕੇ ਨਾ ਬਚਾਉਂਦੇ ਤਾਂ ਖੇਲ ਖਤਮ ਹੋ ਜਾਣਾ ਸੀਗਾ ਬਸ ਸਾਡਾ।
ਜੀ ਮੇਰੇ ਉਹਨਾਂ ਨੇ ਇਹੀ ਮਾਰਿਆ, ਲੋਹੇ ਦੀ ਰਾਡ ਮਾਰੀ। ਮੈਂ ਇਹਨਾਂ ਨੂੰ ਬਚਾ ਰਹੀ ਸੀਗੀ ਤਾਂ ਉਹਨਾਂ ਨੇ ਮੇਰੇ ਵੀ ਮਾਰ ਦਿੱਤੀ। ਜਿੱਦਾਂ ਜਿੱਦਾਂ ਬਚਾਇਆ, ਮੇਰੀ ਬਾਂਹ ਲਮਕ ਗਈ ਇੱਕ ਪਾਸਿਓਂ, ਦੂਸਰਾ ਹੱਥ ਮੈਂ ਕੀਤਾ, ਫਿਰ ਮੇਰੇ ਦੂਸਰੇ ਤੇ ਵੀ ਮਾਰਤੀ। ਫਿਰ ਮੈਂ ਬਾਹਰ ਆ ਕੇ ਰੌਲਾ ਪਾਇਆ, ਲੋਕਾਂ ਨੂੰ ਇਕੱਠਿਆਂ ਕੀਤਾ ਕਿ ਤੁਸੀਂ ਬਚਾਓ ਬਚਾਓ।
ਇਹਨਾਂ ਦੇ ਚੀਕਾਂ ਦੀ ਆਵਾਜ਼ ਆਈ, ਅੰਦਰ ਅਸੀਂ ਗਏ ਆ, ਦੇਖਿਆ ਅੱਠ ਦਸ ਮੁੰਡੇ ਇਹਨਾਂ ਦੇ ਬੈੱਡ ਤੇ ਚੜ੍ਹ ਕੇ ਉਹਨਾਂ ਨੂੰ ਕੁੱਟ ਰਹੇ ਸੀ। ਬੜੀ ਬੁਰੀ ਹਾਲ ਨਾਲ, ਕੱਚ ਦੀਆਂ ਬੋਤਲਾਂ ਨਾਲ ਵੀ ਉਹਨਾਂ ਨੂੰ ਕੀਤਾ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬਰੀ। ਇੱਕ ਤਸਵੀਰ ਤੁਹਾਨੂੰ ਦਿਖਾ ਰਿਹਾ ਇੱਕ ਘਰ ਦੀ। ਇਹ ਘਰ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਇੱਕ ਦਰਵਾਜ਼ਾ ਵੀ ਜਿਹੜਾ ਕੀ ਹੈ ਟੁੱਟਿਆ ਹੋਇਆ ਹੈ। ਦੋ ਭਰਾ ਆਪਸ ਦੇ ਵਿੱਚ ਰਹਿੰਦੇ ਆ। ਦੱਸਿਆ ਜਾ ਰਿਹਾ ਹੈ ਕਿ ਮਾਮਲਾ ਜਿਹੜਾ ਕੀ ਹੈ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਹੁੰਦਾ ਵਾ। ਵਿਵਾਦ ਲ- ਇੰਨਾ ਕੁ ਵੱਧ ਜਾਂਦਾ ਵਾ ਕਿ ਪਰਿਵਾ- ਭਰਾ ਹੀ ਸ- ਸਕਾ ਭਰਾ ਹੀ ਆਪਣੇ ਸਕੇ ਭਰਾ ਤੇ ਜਿਹੜਾ ਕੀ ਹੈ ਬੰਦੇ ਬੁਲਾ ਕੇ ਹਮਲਾ ਕਰਵਾ ਦਿੰਦਾ। ਪਰਿਵਾਰਕ ਮੈਂਬਰ ਮੇਰੇ ਨਾਲ ਜੁੜ ਚੁੱਕੇ ਨੇ। ਅ, ਭਾਈ, ਕੀ ਨਾਮ ਹੈ ਤੁਹਾਡਾ?
ਟੋਨੀ ਕੁਮਾਰ।
ਹਾਂ, ਟੋਨੀ। ਟੋਨੀ, ਕੀ ਹੋਇਆ ਕੀ?
ਉਹ ਦੁਪਹਿਰੇ ਲੜਾਈ ਹੋਈ ਇਹਨਾਂ ਦੀ ਲੇਡੀ ਲੇਡੀਜ਼ ਦੀ, ਉਸ ਤੋਂ ਬਾਅਦ ਅਸੀਂ ਆ ਗਏ ਹਾਂ ਤੇ ਉਹ ਵੀ ਆ ਗਿਆ। ਫਿਰ ਸ਼ਾਮੀ ਬਹਿਸ ਹੋਈ ਹੈ ਤੇ ਉਹ ਵੀ ਲੜਾਈ ਚੱਲਦੀ ਪਈ ਸੀ, ਉਹਦੇ 'ਚ ਲਿਆ ਕੇ ਉਹਨੇ ਬੇਸਬਾਲ ਸਿਰ 'ਚ ਮਾਰਿਆ ਮੇਰੇ, ਸਟੀਲ ਦੀ ਰੋਡ, ਟਾਂਕੇ ਲਵਾਏ, ਉੱਥੋਂ ਐਲ ਐਮ ਆਰ ਕਟਾ ਕੇ ਚੌਂਕੀ ਦੇ ਕੇ ਆਏ ਆ। ਤੇ ਚ- ਇੰਚਾਰਜ ਸੀ ਜਗਦੀਸ਼ ਰਾਏ, ਉਹ ਕਹਿੰਦੇ ਵੀ ਤੁਸੀਂ ਜਾਓ ਘਰ, ਵੀ ਸ਼ਾਮੀ ਅੱਠ ਵਜੇ ਬੁਲਾਵਾਂਗੇ। ਤੇ ਉੱਥੇ ਚੱਲ ਗਏ ਆਪਾਂ। ਉਸ ਤੋਂ ਬਾਅਦ ਆਪਾਂ ਨੂੰ ਉਹਨਾਂ ਨੇ ਆਏ ਆ ਘਰੇ ਤੇ ਉਹ ਫੋਨ ਆ ਗਿਆ ਜੀ ਉਹਨਾਂ ਦਾ ਵੀ ਤੁਸੀਂ ਘਰੇ ਜਾਓ, ਵੀ ਉਹ ਆ ਰਹੇ ਆ ਤੇ ਲੜਨਾ ਨਹੀਂ ਹੈਗਾ ਤੁਸੀਂ, ਵੀ ਗੇਟ ਖੋਲ੍ਹ ਦਿਓ ਤੁਸੀਂ। ਉਹਨਾਂ ਦੇ ਕਹਿਣ ਦੇ ਉੱਤੇ ਅਸੀਂ ਗੇਟ ਖੋਲ੍ਹ ਦਿੱਤਾ। ਉਹ ਪੰਦਰਾਂ ਤੋਂ ਵੀਹ ਜਣੇ ਆਏ ਨੇ ਹਥਿਆਰਾਂ ਨਾਲ, ਪਿਸਟਲ ਲਿਆ ਕੇ ਮੇਰੀ ਵਾਈਫ ਦੇ ਸਿਰ ਤੇ ਲਾਤਾ ਉਹਨਾਂ ਨੇ ਵੀ ਰੋਲਾ ਨਹੀਂ ਪਾਣਾ ਹੈਗਾ, ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਆ ਦੇਖ ਲਓ, ਆ ਇੱਧਰ ਸ਼ਾਨ ਆ ਉਂਗਲ ਤੋੜਤੀ, ਆ ਸਿਰ 'ਚ ਫਿਰ ਇੱਥੇ ਲੱਗੇ, ਆ ਇੱਥੇ ਫੇਰ ਟਾਂਕੇ ਲੱਗੇ, ਰਾਤੀ ਫੇਰ ਐਲ ਐਮ ਆਰ ਕਟਾਈ, ਆ ਲੱਤ ਤੇ ਇੱਧਰ ਮਾਰੀ। ਤੇ ਇਹਨਾਂ ਦੇ ਵੀ ਆ ਦੇਖੋ ਇੱਧਰ, ਜਿਹੜਾ ਜਿਹੜਾ ਛਡਾਣ ਗਿਆ ਵਾ ਬਸ ਉਹਨਾਂ ਨੂੰ ਉਹ ਮਾਰਦੇ ਗਏ ਨੇ। ਉਹ
ਇਹ ਹਮਲਾ ਹਮਲਾ ਕਿਹਨੇ ਕਰਵਾਇਆ, ਕੌਣ ਉਹ ਵਿਅਕਤੀ ਹੈ ਤੇ ਕਿਹੜੇ ਉਹ ਨੌਜਵਾਨ ਆਏ ਸੀਗੇ ਹਮਲਾ ਕਰਨ ਤੁਹਾਡੇ ਤੁਹਾਡੇ ਘਰ 'ਚ?
ਇਹ ਰਕੇਸ਼ ਕੁਮਾਰ, ਉਹਦਾ ਮੁੰਡਾ ਮਾਨਵ ਤੇ ਉਹਦੇ ਸਾਲੇ ਤੇ ਦਾ- ਨਾਲ ਹੋਰ ਅਣਪਛਾਤੇ ਲੋਕ।
ਹੂੰ ਹੂੰ ਅੱਛਾ।
ਹਾਂਜੀ।
ਕਿੰਨੇ ਕੁ ਜਾਣੇ ਆਏ ਸੀਗੇ ਤੇ ਕਿਹਦੇ ਤੇ ਆਏ ਸੀਗੇ?
ਪੰਦਰਾਂ ਤੋਂ ਪੰਦਰਾਂ ਤੋਂ ਵੀਹ ਜਣੇ ਦੋ ਗੱਡੀਆਂ 'ਚ ਆਏ ਸੀ, ਇੱਕ ਅਰਟੀਗਾ ਇਹਦੇ ਆਪਣੇ ਵਾਲੀ ਜਿਹਦਾ ਨੰਬਰ P B ਦਸ F S ਪੰਦਰਾਂ ਚੁਰੰਜਾ, ਉਸ ਤੋਂ ਬਾਅਦ ਇੱਕ ਆਈ ਟਵੰਟੀ ਤੇ ਉਹਦਾ ਨੰਬਰ ਯਾਨੀ ਟਰੇਸ ਨਹੀਂ ਹੋ ਪਾਇਆ ਅਜੇ ਤੱਕ, ਉਹ ਹੋ ਜਾਏਗਾ ਤਾਂ ਉਹਦੀਆਂ ਸਾਰੀਆਂ ਵੀਡੀਓ ਸਾਡੇ ਕੋਲ ਹੈ ਵੀ ਇਹ ਜਿੱਦਾਂ ਅੰਦਰ ਵੜੇ ਨੇ, ਉਹ ਵੀ ਵੀਡੀਓ ਸਾਡੇ ਕੋਲ ਹੈਗੀਆਂ ਵੀ ਜੋ ਇਹਨਾਂ ਨੇ ਹਮਲਾ ਕੀਤਾ ਸਾਡੇ ਤੇ।
ਅੱਛਾ ਅੱਛਾ ਹੂੰ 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 ਤੇ ਕਿਹੜੇ ਕਿਹੜੇ ਹਥਿਆਰ ਸੀਗੇ ਉਹਨਾਂ ਕੋਲ?
ਹਥਿਆਰ ਇਹਨਾਂ ਕੋਲ ਪਿਸਟਲ ਸੀਗੀਆਂ, ਸਟੀਲ ਦੀਆਂ ਰੋਡਾਂ ਸੀਗੀਆਂ, ਚਾਕੂ ਸੀਗੇ, ਦਾਤ ਸੀਗੇ।
ਹੂੰ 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 ਤੇ ਅ, ਕਿੰਨੇ ਕੁ ਜਾਣੇ ਅੰਦਰ ਵੜ ਕੇ ਅ, ਤੁਹਾਨੂੰ ਹਮਲਾ ਕੀਤਾ ਵਾਰਦਾਤ ਨੂੰ?
ਹਾਂਜੀ, ਇਹ ਅੱਠ ਤੋਂ ਦਸ ਜਣੇ ਅੰਦਰ ਗਏ ਨੇ, ਬਾਕੀ ਤਕਰੀਬਨ ਬਾਹਰ ਹੀ ਖੜੇ ਰਹੇ ਨੇ।
ਹਾਂ,
ਅੱਠ ਤੋਂ ਦਸ ਜਣਿਆਂ ਨੇ ਹਮਲਾ ਕੀਤਾ ਸਾਡੇ ਤੇ।
ਅੱਛਾ, ਤੇ ਕੋਈ ਅ, ਨਹੀਂ ਕੋਈ ਰੰਜਿਸ਼ ਵਗੈਰਾ ਸੀ ਜਾਂ ਕੀ ਸੀਗਾ?
ਬਾ ਨਹੀਂ ਨਹੀਂ ਰੰਜਿਸ਼ ਕੋਈ ਨਹੀਂ, ਇੱਕ ਪ੍ਰੋਪਰਟੀ ਦਾ ਮਸਲਾ, ਉਹ ਸਾਡੀ ਮਾਤਾ ਸਾਡੇ ਨਾਮ ਕਰ ਗਈ ਹੈ ਵੀ ਇੱਕ ਹਿੱਸਾ ਇਹਦਾ ਬਣਦਾ ਵਾ, ਵੀ ਉਹ ਇਹ ਲਵੇ ਤੇ ਦਫਾ ਹੋ ਜੇ ਇੱਥੋਂ।
ਹੂੰ ਹੂੰ ਹੂੰ
ਤੇ ਉਹਦੇ ਬਾਵਜੂਦ ਇਹ ਨਿਕਲਦਾ ਨਹੀਂ। ਉਹ ਕਹਿੰਦਾ ਵੀ ਮੈਂ ਲੈਣਾ ਵਾ ਤੇ ਚਾਲੀ ਲੱਖ ਲੈਣਾ, ਤੀਹ ਲੱਖ ਲੈਣਾ।
ਕੌਣ ਨਹੀਂ ਨਿਕਲਦਾ?
ਮੇਰਾ ਭਰਾ ਰਕੇਸ਼ ਕੁਮਾਰ।
ਅੱਛਾ, ਸਕਾ ਭਰਾ ਤੁਹਾਡਾ?
ਹਾਂਜੀ, ਸਕਾ ਭਰਾ ਜੀ।
ਠੀਕ ਹੈ।
ਹਾਂਜੀ, ਮਦਰ ਸੀ ਮੇਰੇ ਨਾਲ ਰਹਿੰਦੇ ਪਹਿਲੇ, ਤੇ ਉਹਨਾਂ ਨੂੰ ਵੀ ਇਹਨੇ ਬਹੁਤ ਜ਼ਿਆਦਾ ਤੰਗ ਕੀਤਾ, ਪਰੇਸ਼ਾਨ ਕੀਤਾ ਹੋਇਆ ਸੀ।
ਹੂੰ
ਉਹਨਾਂ ਦਾ ਵੀ ਅੱਗੇ ਇਹ ਚੌਥੀ ਪੰਜਵੀਂ ਵਾਰ ਜਾਨਲੇਵਾ ਹਮਲਾ ਹੋਇਆ ਸਾਡੇ ਤੇ।
ਹੂੰ ਹੂੰ ਕਿਤੇ ਕਿਤੇ ਤੁਹਾਨੂੰ ਤੁਹਾਡੇ ਤੇ ਵਾਰ ਕੀਤਾ?
ਆ ਸਿਰ 'ਚ ਦੋ ਜਗ੍ਹਾ ਟਾਂਕੇ ਲੱਗ ਗਏ ਜੀ, ਇੱਕ ਜਗ੍ਹਾ ਅੱਠ ਟਾਂਕੇ ਲੱਗੇ ਆ, ਤਿੰਨ ਫੇਰ ਲੱਗੇ, ਪੰਜ ਇੱਕ ਲੱਗੇ।
ਹਾਂ ਹੂੰ
ਉਸ ਤੋਂ ਬਾਅਦ ਆ ਉਂਗਲ ਤੋੜਤੀ ਆ ਜੀ।
ਹੂੰ ਹੋਰਾਂ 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 ਤੇ ਵੀ ਕੋਈ ਹਮਲਾ ਵਗੈਰਾ ਕੀਤਾ ਪਰਿਵਾਰਕ ਮੈਂਬਰਾਂ ਤੇ?
ਹਾਂਜੀ, ਉਹਨਾਂ ਤੇ ਮੇਰੀ ਵਾਈਫ ਤੇ ਆ ਹਮਲਾ ਕੀਤਾ ਇਹਨਾਂ ਨੇ, ਆ ਦੇਖੋ ਸਟੀਲ ਰੋਡ ਨਾਲ।
ਅੱਛਾ, ਹਾਂ, ਹੋਰ
ਤੇ ਔਰ ਮੇਰੇ ਮਾਸੀ ਜੀ ਨੇ, ਉਹ ਦੇਖੋ ਉਹਦੇ ਮਾਰ ਕੇ ਉਹ ਕੋਈ ਬਾਂਹ ਹੀ ਤੋੜ ਛੱਡੀ।
ਮਾਸੀ ਮਾਸੀ ਜੀ ਵੀ ਤੁਹਾਡੇ ਕੋਲ ਰਹਿੰਦੇ ਨੇ?
ਨਹੀਂ ਰਹਿੰਦੇ ਨਹੀਂ, ਇਹ ਐਕਚੁਅਲੀ ਸਾਡਾ ਪਤਾ ਹੀ ਲੈਣ ਆਏ ਸੀਗੇ।
ਅੱਛਾ,
ਮਾਸੀ ਜੀ ਆਏ ਸੀ, ਮੇਰੇ ਬ੍ਰਦਰ ਹੈ ਛੋਟਾ ਸਾਲਾ ਸਾਹਿਬ, ਇਹ ਆਏ ਸਨ।
ਹਾਂ ਹਾਂ
ਇਹਨਾਂ ਤੇ ਵੀ ਮਾਰ ਕੇ ਗੋਡੇ ਤੇ ਫ੍ਰੈਕਚਰ ਕਰਤੇ ਨੇ ਹੱਥ।
ਹੂੰ ਹੂੰ
ਆ ਦੇਖੋ, ਇਹ ਮੁਨਾ ਹੱਥ ਦਿਖਾ, ਆਹ ਦੇਖੋ ਹੱਥ ਇਹਨਾਂ ਦਾ ਕੀ ਹਾਲ ਕੀਤਾ।
ਹੂੰ ਹੂੰ
ਤੇ ਮਾਸੀ ਦੇ ਮਾਰੀ ਹੈ,
ਹੂੰ
ਮੇਰੇ ਬੱਚਿਆਂ ਦੇ ਵੀ ਮਾਰੀਆਂ ਰਾਡਾਂ।
ਬੱਚਿਆਂ ਦੇ ਵੀ ਮਾਰੇ ਇਹਨਾਂ ਨੇ, ਘਸੁੰਨ ਮੁੱਕੇ ਮਾਰੇ, ਬੱਚਿਆਂ ਦੇ ਲੱਤਾਂ ਮਾਰੀਆਂ।
ਹੂੰ ਬੱਚਿਆਂ ਦੇ ਵੀ ਮਾਰੇ?
ਹਾਂਜੀ, ਬੱਚਿਆਂ ਦੇ ਵੀ ਮਾਰੇ।
ਬੱਚੇ ਦੀ ਕੀ ਉਮਰ ਹੈ?
ਬੱਚਾ ਇੱਕ ਮੇਰਾ ਦਸ ਸਾਲ ਦਾ ਮੁੰਡਾ ਹੈ ਜੀ ਤੇ ਪੰਜ ਸਾਲ ਦੀ ਕੁੜੀ ਆ, ਉਹ ਡਰਦੇ ਮਾਰੇ ਹੁਣ ਆਈ ਹੀ ਹੈ ਨਹੀਂ ਇੱਥੇ ਤੱਕ।
ਅੱਛਾ ਅੱਛਾ, ਤੇ ਇਹ ਕਿੰਨੇ ਵਜੇ ਦੀ ਘਟਨਾ ਹੋਣੀ ਹੈ?
ਇਹ ਤਕਰੀਬਨ ਸਾਢੇ ਕੁ ਦਸ ਵਜੇ ਦੀ ਘਟਨਾ ਹੈ ਜੀ।
ਹਾਂ, ਤੇ ਬ੍ਰਦਰ ਕੀ ਕਰਦਾ?
ਉੱਧਰੋਂ ਉਹ ਸੇਲ ਟੈਕਸ 'ਚ ਸਰਕਾਰੀ ਅਫਸਰ ਹੈ ਜੀ। ਉਹ ਕਹਿੰਦਾ ਸਰਕਾਰੀ ਅਫਸਰ
ਅੱਛਾ, ਸਰਕਾਰੀ ਅਫਸਰ ਨੇ ਹੀ ਵਾਰਦਾਤ ਨੂੰ ਅੰਜਾਮ ਦਿੱਤੇ ਦੇ- ਦਿੱਤਾ? ਕੁਝ ਅਣਪਛਾਤੇ ਵਿਅਕਤੀ ਨੂੰ ਬੁਲਾਇਆ?
ਕੁਛ, ਹਾਂਜੀ ਬਿਲਕੁਲ, ਅੱਛਾ, ਅਣਪਛਾਤੇ ਵਿਅਕਤੀ ਉਹਨਾਂ ਨੇ ਹੀ ਬੁਲਾਇਆ, ਨਾਲ ਉਹਦਾ ਮੁੰਡਾ ਸੀਗਾ ਤੇ ਨਾਲ ਹੀ ਉਹਨਾਂ ਦੇ ਸਾਲੇ ਤੇ ਕੁਛ ਅਣਪਛਾਤੇ ਲੋਕ।
ਉਹਨਾਂ ਨੇ ਹੀ ਬੁਲਾਇਆ? ਅੱਛਾ,
ਤੇ ਸਾਰਾ ਹਮਲਾ ਵਾ ਜਾਨ ਤੋਂ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ। ਜੇ ਮਹੱਲੇ ਵਾਲੇ ਆ ਕੇ ਨਾ ਬਚਾਉਂਦੇ ਤਾਂ ਖੇਲ ਖਤਮ ਹੋ ਜਾਣਾ ਸੀਗਾ, ਬਸ ਸਾਡਾ ਜੀਵਨ ਲੀਲਾ ਸਮਾਪਤ ਸੀ।
ਹੂੰ ਅੱਛਾ, ਕੁਛ ਕੁਛ ਘਰ ਦੇ ਅੰਦਰ ਵੀ ਕੋਈ ਤੋੜ ਭੰਨ ਤਾਂ ਅ, ਕ- ਤਾਂ ਨਹੀਂ ਹੋਇਆ?
ਹਾਂਜੀ, ਘਰ ਦੇ ਅੰਦਰ ਵੀ ਤੋੜ ਭੰਨ ਕੀਤੀ ਹੈ ਇਹਨਾਂ ਨੇ।
ਅੱਛਾ,
ਹਾਂਜੀ।
ਮੇਰੀ ਇੱਕ ਬਾਂਹ ਤੇ ਮਾਰਿਆ ਉਹਨਾਂ ਨੇ, ਮੇਰੇ ਇਹ ਲੱਕ ਵਿੱਚ ਵੀ ਮਾਰੀਆਂ, ਲੱਤਾਂ ਮਾਰੀਆਂ ਉਹਨਾਂ ਦੇ। ਉਹਨਾਂ ਦੇ ਬ੍ਰਦਰ ਜਿਹੜੇ ਆਏ ਸੀ ਨਾ, ਉਹਨਾਂ ਨੇ ਮੈਨੂੰ ਲੱਤਾਂ ਮਾਰੀਆਂ ਨੇ ਮੇਰੀ ਜਠਾਣੀ ਦੇ।
ਇੱਕ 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 ਮਹਿਲਾ ਤੇ ਲੱਤਾਂ ਵਾ- ਅ, ਅ, ਲੱਤਾਂ ਤੇ ਅ, ਡ- ਇਹਨੇ ਹਥਿਆਰਾਂ ਨਾਲ ਵਾਰ ਕੀਤਾ ਵਾ, ਕਿਉਂ ਕੀਤਾ ਵਾ?
ਬਸ ਜਗ੍ਹਾ ਵਾਸਤੇ, ਪ੍ਰੋਪਰਟੀ ਵਾਸਤੇ ਕਿ ਉਹ ਹੜੱਪਣਾ ਚਾਹੁੰਦੇ ਨੇ।
ਅੱਛਾ ਅੱਛਾ, ਹੋਰ ਕਿਹੜੀ ਕਿਹੜੀ ਚੀਜ਼ਾਂ ਦੇ ਨਾਲ ਵਾਰਦਾਤ ਕੀਤੀ?
ਹਾਂਜੀ। ਹੋਰ ਮੇਰੀ ਇਹ ਬਾਂਹ ਤੇ ਮਾਰਿਆ ਏ, ਮੇਰੇ ਸਿਰ ਤੇ ਉਹਨਾਂ ਨੇ ਕੁਰਸੀਆਂ ਮਾਰੀਆਂ ਨੇ ਰਾਤੀ ਚੁੱਕ ਚੁੱਕ ਕੇ, ਤੇ ਇਹ ਲੱਤਾਂ ਤੇ ਵੀ ਮਾਰੇ ਹੋਏ ਆ, ਰਾਟ ਮਾਰੇ ਹੋਏ ਆ, ਖੂਨ ਕੱਢਿਆ ਹੋਇਆ ਵੇ।
ਅੱਛਾ
ਮੇਰੇ ਲੱਕ ਤੇ ਵੀ ਮਾਰੇ ਉਹਨਾਂ ਨੇ ਰਾਟ।
ਅੱਛਾ, ਤੇ ਮੈਡਮ ਤੁਹਾਡੇ ਤੇ ਕਿਸ ਚੀਜ਼ ਚੀਜ਼ ਨਾਲ ਵਾਰਦਾਤ ਕੀਤੀ ਹੈ?
ਹਾਂਜੀ।
ਹਾਂਜੀ ਵੀਰ ਜੀ, ਮੇਰੇ ਉਹਨਾਂ ਨੇ ਇਹੀ ਮਾਰਿਆ, ਲੋਹੇ ਦੀ ਰਾਡ ਮਾਰੀ। ਮੈਂ ਇਹਨਾਂ ਨੂੰ ਬਚਾ ਰਹੀ ਸੀਗੀ ਤਾਂ ਉਹਨਾਂ ਨੇ ਮੇਰੇ ਵੀ ਮਾਰ ਦਿੱਤੀ।
ਹੂੰ
ਜਿੱਦਾਂ ਜਿੱਦਾਂ ਬਚਾਇਆ, ਮੇਰੀ ਬਾਂਹ ਲਮਕ ਗਈ ਇੱਕ ਪਾਸਿਓਂ, ਦੂਸਰਾ ਹੱਥ ਮੈਂ ਕੀਤਾ, ਫਿਰ ਮੇਰੇ ਦੂਸਰੇ ਤੇ ਵੀ ਮਾਰਤੀ। ਫਿਰ ਮੈਂ ਬਾਹਰ ਆ ਕੇ ਰੌਲਾ ਪਾਇਆ, ਲੋਕਾਂ ਨੂੰ ਇਕੱਠਿਆਂ ਕੀਤਾ ਕਿ ਤੁਸੀਂ ਬਚਾਓ ਬਚਾਓ।
ਹੂੰ
ਮਹੱਲੇ ਵਾਲੇ ਵਿਚਾਰੇ ਫਿਰ ਗਏ ਨੇ ਅੰਦਰ।
ਹਾਂਜੀ, ਉਹ ਪਿਸਟਲ ਲਿਆ ਕੇ ਉਹਨਾਂ ਨੇ।
ਹਾਂਜੀ ਹਾਂਜੀ, ਪਿਸਟਲ ਲੈ ਕੇ ਆਏ ਸੀ ਦੋ ਜਾਣੇ, ਉਹਨਾਂ ਨੇ ਮੇਰੇ ਇੱਥੇ ਰੱਖੀਆਂ ਹੋਈਆਂ ਸੀ ਤੇ ਮੇਰੇ ਮੈਨੂੰ ਦੋਨਾਂ ਨੇ ਫੜਿਆ ਹੋਇਆ ਸੀ ਦੋ ਜਾਣਿਆਂ ਨੇ, ਤੇ ਮੇਰੇ ਫੋਨ ਵੀ ਉਹਨਾਂ ਨੇ ਫੜ ਲਏ ਕਿ ਤਾਂ ਕਿ ਕਿਸੇ ਨੇ ਫੋਨ ਨਾ ਕਰ ਸਕੇ ਹੈ। ਤੇ ਉਹਨਾਂ ਨੇ ਮੈਨੂੰ ਬਹੁਤ ਮਾਰਿਆ, ਇਹਨਾਂ ਨੇ ਮੇਰੇ ਹਸਬੰਡ ਨੂੰ, ਮੇਰੇ ਬ੍ਰਦਰ ਨੂੰ, ਮੇਰੀ ਮਾਸੀ ਨੂੰ ਉਹਨਾਂ ਨੇ ਬਹੁਤ ਮਾਰਿਆ ਹੈ।
ਫੋਨ ਲੈ ਕੇ ਗਏ ਸਾਡੇ ਵੀ ਲੈ ਗਏ।
ਮੈਨੂੰ ਇਨਸਾਫ ਚਾਹੀਦਾ, ਸਾਡੇ ਫੋਨ ਲੈ ਗਏ ਨੇ, ਸਾਨੂੰ ਫੋਨ ਚਾਹੀਦੇ ਹੈ।
ਭਾਜੀ, ਕੋਈ ਵੀ ਪੁਲਿਸ ਵਗੈਰਾ ਨਹੀਂ ਆਈ ਉੱਥੇ ਮੌਕੇ ਤੇ?
ਕੋਈ ਨਹੀਂ ਆਇਆ।
ਕੋਈ ਨਹੀਂ ਆਇਆ ਜੀ। ਕੱਲ੍ਹ ਦੇ ਕੱਲ੍ਹ ਦੀ ਡੇਟ 'ਚ ਸਾਡੇ ਅ, ਤਿੰਨ ਵਾਰ ਹੋ ਗਿਆ ਜੀ ਇਹ ਵਾਰ।
ਹੂੰ
ਠੀਕ ਹੈ ਜੀ। ਦਰਖਾਸਤ ਦੇਣ ਗਏ ਸੀ, ਏਐਸਆਈ ਦਾ ਖੁਦ ਕੋਲ ਆਉਂਦੇ ਜੀ ਸਾਨੂੰ ਕਿ ਤੁਸੀਂ ਦਰਵਾਜ਼ਾ ਖੋਲ੍ਹੋ ਅਤੇ ਰਜ਼ਾਮੰਦੀ ਨਾਲ ਤੁਸੀਂ ਰਹੋ, ਅੰਦਰ ਆਉਣ ਦਿਓ ਉਹਨਾਂ ਨੂੰ।
ਹੂੰ ਹੂੰ
ਅਤੇ ਉਹ ਜਗ ਜਗਦੀਸ਼ ਰਾਜ ਨਾਮ ਹੈ ਜੀ ਉਹਨਾਂ ਦਾ।
ਹੂੰ
ਠੀਕ ਹੈ ਜੀ, ਉਹ ਵਿੱਚ ਇਨਵੋਲਵ ਨੇ ਉਹਨਾਂ ਦੇ।
ਅੱਛਾ, ਤੇ ਕਿੰਨੇ ਵਜੇ ਦੀ ਘਟਨਾ ਹੋਣੀ ਹੈ?
ਹਾਂਜੀ। ਸਰਕਾਰੀ। ਹਾਂਜੀ।
ਕਿੰਨੇ ਵਜੇ ਦੀ ਘਟਨਾ ਹੋਣੀ ਹੈ?
ਦਸ ਸਾਢੇ ਦਸ ਦੇ ਵਿੱਚ ਜੀ।
ਦਸ ਸਾਢੇ ਦਸ।
ਹਾਂਜੀ।
ਮਹੱਲੇ ਵਾਲੇ ਵੀ ਜੁੜ ਚੁੱਕੇ ਨੇ, ਮਹੱਲੇ ਵਾਲਿਆਂ ਨੂੰ ਪੁੱਛ ਲੈਂਦੇ ਹਾਂ। ਮੈਡਮ, ਹੋਇਆ ਕੀ ਸੀਗਾ ਦੇਰ ਰਾਤ ਤੇ ਸ- ਕਹਿੰਦੇ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਭਈਆ ਖਾਣਾ ਖਾ ਰਹੇ ਸੀ, ਇਹਨਾਂ ਦੇ ਚੀਕਾਂ ਦੀ ਆਵਾਜ਼ ਆਈ, ਅੰਦਰ ਅਸੀਂ ਗਏ ਆ, ਦੇਖਿਆ ਅੱਠ ਦਸ ਮੁੰਡੇ ਇਹਨਾਂ ਦੇ ਬੈੱਡ ਤੇ ਚੜ੍ਹ ਕੇ ਉਹਨਾਂ ਨੂੰ ਕੁੱਟ ਰਹੇ ਸੀ। ਬੜੀ ਬੁਰੀ ਹਾਲ ਨਾਲ ਕੱਚ ਦੀਆਂ ਬੋਤਲਾਂ ਨਾਲ ਵੀ ਉਹਨਾਂ ਨੂੰ ਕੀਤਾ।
ਅੱਛਾ ਅੱਛਾ ਹਾਂਜੀ, ਕਹਿੰਦੇ ਅ, ਕਹਿੰਦੇ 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 ਕਿ ਪਿਸਟਲ ਵੀ ਤੋਂ ਅ, ਰੱਖੀ ਗਈ ਸੀ।
ਮਹੱਲਾ ਸਾਰਾ ਗਵਾਹ ਇਸ ਚੀਜ਼ ਦਾ ਆ, ਮਹੱਲਾ ਸਾਡਾ ਨਾਲ ਹੈ ਸਾਰਾ। ਨਹੀਂ, ਉਹ ਚੀਜ਼ ਨਹੀਂ ਸਾਨੂੰ ਪਤਾ।
ਅੱਛਾ, ਸੋ ਬਿਲਕੁਲ ਇਹ ਤਸਵੀਰ।
ਹਾਂ, ਜੋ ਅਸੀਂ ਦੇਖਿਆ ਸੋਟੀਆਂ ਨਾਲ ਤੇ ਕੱਚ ਦੀਆਂ ਬੋਤਲਾਂ ਨਾਲ ਉਹਨਾਂ ਨੂੰ ਕੁੱਟਿਆ ਵਾ।
ਹੂੰ
ਵਾਲਿਆਂ ਦਾ ਕੋਈ ਬ੍ਰਦਰ ਹੈਗਾ ਸੀ, ਮੈਂ ਸ਼ਕਲ ਮਿਲਦੀ ਦੇਖੀ ਉਹਨਾਂ ਦੀ, ਠੀਕ ਹੈ। ਉਹਨੇ ਇੰਨੀ ਜ਼ਬਰਦਸਤ ਇਹਨਾਂ ਦਾ ਲੱਤ ਮਾਰ ਕੇ ਦਰਵਾਜ਼ਾ ਵਿਚਾਰਿਆਂ ਦਾ ਤੋੜਿਆ ਵਾ। ਹਾਂਜੀ, ਰੋਕਦੇ ਰਹੇ ਉਹਨੂੰ।
ਹੂੰ ਨਹੀਂ, ਪਰ ਉਹ ਕਹਿ ਰਹੇ ਕਿ ਹਮਲਾ ਇਹਨਾਂ ਨੇ ਕਰਵਾਇਆ ਵਾ।
ਦੇਖੋ, ਇਹ ਦਰਵਾਜ਼ਾ ਉਹਨੇ ਤੋੜਿਆ ਸੋ। ਹਾਂਜੀ, ਇੰਨੀ ਗੱਲਾਂ ਦੇਖੋ ਨਹੀਂ ਪਈਆਂ ਜੋ ਅਸੀਂ, ਮੈਂ ਤਾਂ ਕੱਲ ਘਰ ਨਹੀਂ ਸੀ, ਮੈਂ ਜਦੋਂ ਆਪਣੀ ਅੱਖਾਂ ਨਾਲ ਆ ਕੇ ਦੇਖਿਆ ਸਭ ਖੜੇ ਸੀ, ਲੇਕਿਨ ਉਹ ਮੁੰਡੇ ਨੇ, ਅਸੀਂ ਸਾਰੇ ਰੋਕਦੇ ਰਹੇ ਆ, ਲੇਕਿਨ ਉਹਨਾਂ ਨੇ ਲੱਤ ਮਾਰ ਕੇ ਤੇ ਵਿਚਾਰਿਆਂ ਦਾ ਦਰਵਾਜ਼ਾ ਤੋੜਿਆ।
ਉਹ ਕਹਿੰਦੇ ਹਮਲਾ।
ਉਹ ਕਹਿ ਰਹੀ ਸੀ ਕਿ ਇਹਨਾਂ ਖੂਨੋ ਖੂਨ ਅੰਦਰ ਹੋਇਆ ਪਿਆ ਵੇ, ਕਿ ਇਹ ਇਹਨਾਂ ਨੂੰ ਆ ਕੇ ਕੋਈ ਬਚਾਓ, ਮਹੱਲੇ ਵਾਲੇ ਕੋਈ ਬਚਾਓ, ਕਹਿ ਰਹੀ ਸਾਨੂੰ ਬਚਾਓ।
ਹੂੰ ਹੂੰ
ਲੇਕਿਨ ਉਹ ਉਹ ਦੋ ਤਿੰਨ ਜਾਣੇ ਅੰਦਰ ਵੜੇ, ਮੈਂ ਤਾਂ ਦੇਖੋ ਅੰਦਰ ਗਈ ਨੀ, ਮੈਂ ਤਾਂ ਆਪਣੀ ਅੱਖਾਂ ਨਾਲ ਜੋ ਦੇਖਿਆ ਨਾ ਵੀ ਲੱਤ ਮਾਰ ਕੇ ਵਿਚਾਰਿਆਂ ਦਾ ਦਰਵਾਜ਼ਾ ਤੋੜੇ।
ਹੂੰ
ਗਲਤ ਗੱਲ ਹੈ ਕਿ ਨਹੀਂ?
ਹੂੰ
ਕਿਉਂ ਅਸੀਂ ਕਿਸੇ ਨੂੰ ਨੁਕਸਾਨ ਕਰੀਏ ਘਰ 'ਚ ਭਰਾ ਮੈਂ?
ਕੋਈ ਪੁਲਿਸ ਵਗੈਰਾ ਆਈ ਸੀ? ਪੁਲਿਸ ਵਗੈਰਾ ਕੋਈ ਨਹੀਂ?
ਪੁਲਿਸ ਨਹੀਂ ਕੋਈ ਆਈ, ਨੋ। ਅਸੀਂ ਤਾਂ ਸੋ ਕਹਿ ਰਹੇ ਸੀ ਪੁਲਿਸ ਨੂੰ ਰਿਪੋਰਟ ਕਰਨੀ ਚਾਹੀਦੀ ਹੈ, ਹੈ ਨਾ? ਜੋ ਆਪਣੀ ਅੱਖ ਨਾਲ ਦੇਖਿਆ ਮੈਂ ਦੱਸ ਰਹੀ ਹਾਂ।
ਬਿਲਕੁਲ, ਅ, ਮੁਹੱਲੇ ਵਿੱਚ ਸਨਸਨੀ ਦਾ ਮਾਹੌਲ ਜਿਹੜਾ ਕੀ ਹੈ ਪੈਦਾ ਹੋਇਆ ਹੋਇਆ ਵਾ ਤੇ ਤਸਵੀਰਾਂ ਨੇ, ਮੁਹੱਲੇ ਵਾਲੇ ਵੀ ਕਹਿ ਰਹੇ ਨੇ ਕਿ ਖੂਨ ਖਰਾਬਾ ਦੀ ਆਵਾਜ਼ਾਂ ਸਾਨੂੰ ਆਈਆਂ ਤੇ ਅਸੀਂ ਬਾਹਰ ਉੱਠ ਕੇ ਆਏ ਤੇ ਇਹਨਾਂ ਦੀ ਜਾਨ ਛੁਟਾਈ। ਜੇਕਰ ਅਸੀਂ ਨਾ ਆਂਦੇ ਤਾਂ ਅੱਜ ਇਹ ਪਰਿਵਾਰ ਜਿੰਦਾ ਨਹੀਂ ਬਚ ਪਾਣਾ ਸੀ।
ਹਾਂਜੀ।
ਰਾਕੇਸ਼ ਜੀ ਬੋਲ ਰਹੇ ਹੋ?
ਹਾਂਜੀ ਹਾਂਜੀ।
ਸ- ਅ, ਨਮਸਕਾਰ ਸਰ, ਯੂਐਮ ਬੇਰੀ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ।
ਹਾਂਜੀ ਹਾਂਜੀ।
ਹਾਂਜੀ ਸਰ, ਅ, ਇੱਕ ਨਾ ਮਾ- ਅ, ਟੋਨੀ ਨਾਂ ਦੇ ਵਿਅਕਤੀ ਅ, ਕਹਿੰਦੇ ਕਿ ਉਹਨਾਂ ਦਾ ਆਰੋਪ ਹੈ ਕਿ ਹਮਲਾ ਕਰਵਾਇਆ ਗਿਆ ਵਾ ਘਰ ਦੇ ਵਿੱਚ ਵੜ ਕੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਤੁਹਾਡੇ ਭਰਾ ਤੇ।
ਕਾਹਦੇ ਤੇ ਜੀ? ਕਿੰਨੇ ਕੀਤਾ?
ਉਹ ਕਹਿੰਦੇ ਕਿ ਮੇਰੇ ਸਕੇ ਭਰਾ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ।
ਉਹਨਾਂ ਨਾਲ ਲੜਾਈ ਤਾਂ ਸਾਡੀ ਆਪਸ 'ਚ ਹੋਈ ਹੈ, ਦੋਨੋਂ ਲੜੇ ਯਾਰ ਅਸੀਂ ਆਪਸ 'ਚ ਹੀ।
ਨਹੀਂ, ਸੀਸੀਟੀਵੀ ਵੀ ਸਾਹਮਣੇ ਆਈ ਹੈ ਮੀਡੀਆ ਕੋਲੋਂ, ਬੜੀ ਵਾਇਰਲ ਹੋ ਰਹੀ ਹੈ ਉਹ ਸੀਸੀਟੀਵੀ।
ਹੈਂ
ਕੀ ਕਹਿ ਰਹੇ ਕਿ ਅ, ਕਿੰਨੇ ਕੁ ਪੰਦਰਾਂ ਵੀਹ ਜਾਣੇ ਮੁੰਡੇ ਆਏ ਨੇ ਤੇ ਤੇਜ਼ਧਾਰ ਹਥਿਆਰਾਂ ਨਾਲ ਅੰਦਰ ਵੜ ਕੇ ਹਮਲਾ ਕੀਤਾ ਸਾਡੇ ਤੇ।
ਹੈਂ ਕੋਈ ਨਹੀਂ ਸਰ, ਇਹਨਾਂ ਕੋਲ ਵੀਡੀਓ ਹੋਏਗੀ।
ਹਾਂਜੀ।
ਹਾਂਜੀ, ਹੈਗੀ ਵੀਡੀਓ ਇਹਨਾਂ ਕੋਲ।
ਇਹਨਾਂ ਕੋਲ ਸੀਸੀਟੀਵੀ ਹੈਗੀ ਹੈ ਜੀ, ਜਿਨ੍ਹਾਂ 'ਚ ਦਿਖਾਈ ਦੇ ਰਿਹਾ ਵਾ ਕਿ ਪੰਦਰਾਂ ਵੀਹ ਜਣੇ ਨੇ ਕੁ- ਕੁੱਟਮਾਰ ਕੀਤੀ ਹੈ ਸਾਡੇ ਪਰਿਵਾਰ ਦੇ ਨਾਲ ਅੰਦਰ ਵੜ ਕੇ।
ਹਾਂ ਹਾਂ, ਬਸ ਕੋਈ ਗੱਲ ਨਹੀਂ ਸਰ। ਉਹ ਲੜਾਈ ਤਾਂ ਇਹਨਾਂ ਨੇ ਸਾਡੇ ਨਾਲ ਕੀਤੀ ਹੈ ਤੇ ਇਹਨਾਂ ਦੀ ਮਾਸੀ ਆ ਕੇ ਤੇ ਤੁਸੀਂ ਸਾਡੇ ਤੇ ਕਹਿ ਰਹੇ ਹੋ।
ਨਹੀਂ ਸਰ, ਤੁਹਾਡਾ ਤੋਂ ਮਾਮਲਾ ਕੀ ਹੈ? ਤੁਸੀਂ ਦੱਸ ਸਕਦੇ ਹੋ ਕਿ ਮਾਮਲਾ ਕੀ ਹੈ ਤੁਹਾਡੇ ਵੱਲੋਂ?
ਉਹ ਮਾਮਲਾ ਯਾਰ ਘਰੇਲੂ ਹੀ ਹੈ, ਲੱਜਰ ਜਨਾਨੀਆਂ ਨਾਲ ਆਪਸ 'ਚ ਲੜ ਪਈਆਂ।
ਅੱਛਾ ਜੀ।
ਠੀਕ ਹੈ, ਤੇ ਮੁੜ ਕੇ ਕੀ ਹੁਣ ਮੈਂ ਥੱਲੇ ਇਹਦੀ ਮਾਸੀ ਜਦੋਂ ਆਉਂਦੀ ਹੈ ਤੇ ਉਹ ਪਤਾ ਨਹੀਂ ਕੀ ਇਸ਼ੂ ਹੈ, ਬਸ ਉਹ ਘਰ ਦੇ ਵਿੱਚ ਹੀ ਕਲੇਸ਼ ਹੀ ਪੈ ਜਾਂਦਾ ਹੈ। ਉਹ ਆਇਆ ਤੇ ਮੈਂ ਇਹਨੂੰ ਸਮਝਾਇਆ ਕਿ ਭਾਈ ਤੂੰ ਆ ਕੀ ਕੰਮ ਕਰਦਾ ਪਿਆ?
ਹੂੰ।
ਠੀਕ ਨਹੀਂ, ਇਹਨੇ ਮੁੰਡਾ ਧੱਕਾ ਮਾਰਿਆ ਤੇ ਬਸ ਉੱਥੋਂ ਫਿਰ ਲੜਾਈ ਸ਼ੁਰੂ ਹੋ ਗਈ, ਮਹੱਲੇ ਵਾਲਿਆਂ ਨੂੰ ਸਭ ਪਤਾ ਹੈ।
ਹੂੰ ਤੇ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗਿਆ ਕਿ ਬਣਦੀ ਕਾਰਵਾਈ ਕੀ ਹੋਏਗੀ। ਸਰ, ਇੱਕ ਆਦਰਸ਼ ਕਲੋਨੀ ਦੇ ਵਿੱਚ ਕੁਝ ਅਣਪਛਾਤੇ ਵਿਅਕਤੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਟੋਨੀ ਨਾਂ ਦੇ ਵਿਅਕਤੀ ਦੇ।
ਹਾਂ।
ਕੀ ਮਾਮਲਾ ਕੀ ਬਰੀਫ ਕਰ ਸਕਦੇ ਹੋ ਥੋੜਾ?
ਰਾਤੀ ਦੋ ਵਾਰੀ ਉਹਨਾਂ ਦੇ ਘਰ ਗਏ, ਦੋ ਵਾਰੀ ਨਹੀਂ ਮਿਲੀਆਂ ਦੋਨੋਂ ਪਾਰਟੀਆਂ। ਪੰਜ ਵਜੇ ਬੁਲਾਇਆ, ਪੰਜ ਲਿਆ ਕੇ ਉਹਨਾਂ ਦੇ ਐਮਆਰਆਰ ਨਾਲ ਬੈਠ ਕੇ ਜੋ ਗੱਲ ਹੋ ਗਈ ਸਾਹਮਣੇ ਤੇ ਤੁਹਾਨੂੰ।
ਜੀ, ਠੀਕ ਹੈ। ਵੈਰੀਫਾਈ ਵੈਰੀਫਾਈ ਚੱਲ ਰਿਹਾ ਹਾਲੇ ਸਰ?
ਵੈਰੀਫਾਈ ਹੋਇਆ ਨਹੀਂ, ਦੋ ਵਾਰੀ ਉਹਨਾਂ ਦੇ ਘਰ ਗਏ, ਦੋਨੋਂ ਪਾਰਟੀਆਂ ਮਿਲੀਆਂ ਨਹੀਂ, ਸਾਹਮਣੇ ਨਹੀਂ ਹੋਈਆਂ, ਘਰੋਂ ਭੱਜੀਆਂ ਹੋਈਆਂ।
ਠੀਕ ਹੈ।
ਹਾਂਜੀ।
ਤੇ ਜੇ ਸਰ ਉਹ ਕਹਿ ਰਹੇ ਸੀਗੇ ਕਿ ਅਹ, ਤੁਹਾਡਾ ਫੋਨ ਆਂਦਾ ਵਾ ਕਿ ਕਹਿੰਦੇ ਕਿ ਘਰ ਖੋਲ ਦਿਓ ਤੇ ਅੰਦਰ ਬੈਠੋ ਤੇ ਲੜਨਾ ਵਗੈਰਾ ਨਹੀਂ ਹੈਗਾ, ਇਹ ਪਰਿਵਾਰ ਦਾ ਕਹਿਣਾ ਵਾ।
ਹਾਂ, ਉਹ ਇਸ ਤਰ੍ਹਾਂ ਸੀ ਵੀ ਇੱਕ ਪਰਿਵਾਰ, ਟੋਨੀ ਨਾਂ ਦਾ ਪਰਿਵਾਰ ਪਹਿਲਾਂ ਦਰਖਾਸਤ ਦੇ ਕੇ ਆਇਆ, ਉਹਦੀ ਜਨਾਨੀ,
ਹਾਂਜੀ। ਜੀ।
ਤੇ ਉਸ ਤੋਂ ਬਾਅਦ ਉਹਦਾ ਭਰਾ ਨੌ ਨੂੰ ਦਸ ਵਜੇ ਉਹਦਾ ਦੂਜਾ ਭਰਾ ਦਰਖਾਸਤ ਦੇਣ ਗਿਆ ਤੇ ਉਹ ਕਹਿੰਦੇ ਸੀ ਵੀ ਘਰ ਉਹ ਬੈਠੇ ਆ, ਸਾਨੂੰ ਖਤਰਾ ਆ ਵੀ ਸਾਡੇ ਨਾਲ ਲੜਾਈ ਝਗੜਾ ਕਰਨਗੇ, ਤੇ ਮੈਂ ਇਸ ਕਰਕੇ ਫੋਨ ਕੀਤਾ ਸੀ ਵੀ ਤੁਸੀਂ ਲੜਾਈ ਝਗੜਾ ਨਹੀਂ ਕਰਨਾ, ਉਹ ਘਰ ਆ ਰਹੇ ਨੇ, ਲੜਨਾ ਨਹੀਂ, ਇਸ ਕਰਕੇ ਕੀਤਾ ਇਹ ਫੋਨ।
ਜੀ। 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 ਜੁੜੇ ਹੋ Ludhiana Live ਦੇ ਨਾਲ, ਹਨੀ ਦਾ ਯੂਮ ਰਿਪੋਰਟ। ਧੰਨਵਾਦ।